ਆਹ ਵਾਲਾ ਜੀ ਪੁਰਾਣਾ ਗੱਡਾ, ਜਿਹੜਾ ਬਹੁਤ ਘੱਟ ਲੋਕ ਜਾਣਦੇ ਹੋਣੇ ਆ। ਇਹ ਪੁਰਾਣੇ ਵਿਰਾਸਤੀ ਸਮਾਨ ਦੇ ਵਿੱਚ ਆਉਂਦਾ। ਇਹ ਇਸ ਤਰ੍ਹਾਂ ਹੁੰਦਾ ਸੀ ਜੀ। ਦੇਖੋ, ਇਹ ਹੁਣ ਹੁੱਕ ਲਗਾਈ ਹੋਈ ਆ। ਪਹਿਲਾਂ ਇੱਥੇ ਬਲਦ ਲੱਗਦੇ ਜੁੜਦੇ ਸੀ। ਇਹਨੂੰ ਪ੍ਰੋਪਰ ਢੰਗ ਨਾਲ ਤਿਆਰ ਕਰਕੇ ਬਲਦ ਜੁੜਦੇ ਹੁੰਦੇ ਸੀ ਜੀ। ਹੁਣ ਇਹ ਆਪਦਾ ਸਿਸਟਮ ਉਦਾਂ ਦਾ ਕਰ ਰੱਖਿਆ ਵਿਰਾਸਤ ਵਾਲੇ ਭਰਾਵਾਂ ਨੇ। ਇਹ ਪੁਰਾਤਨ ਵਿਰਾਸਤ ਦਾ ਸਿਸਟਮ ਸਾਰਾ ਸੰਭਾਲਿਆ ਹੋਇਆ ਇਹਨਾਂ ਦਾ।
Judgment will be very fair. There will be no any partial judgment.
ਹਾਂਜੀ, ਇਹ ਹੈ ਪੁਰਾਤਨ ਚੀਜ਼ਾਂ ਜੋ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਇਹ ਕੱਲੀ ਕੱਲੀ ਚੀਜ਼। ਇਹ ਹੈ ਜੀ ਚਰਖਾ। ਇਹ ਪੁਰਾਣਾ ਸਾਊਂਡ ਸਿਸਟਮ। ਇਹ ਵੀ ਚਰਖਾ ਜੀ। ਇਹ ਸਾਰਾ ਪੁਰਾਤਨ ਸਮਾਨ ਆ। ਆ ਮਧਾਣੀ ਆ ਗਈ ਜੀ, ਨਾਲ ਹੋਰ ਸਮਾਨ ਪਿਆ, ਲਾਲਟਨ, ਲੈਂਪ ਆ ਗਏ। ਆ ਪੁਰਾਤਨ ਲਾਲਟੈਨ, ਆ ਸਲੰਗ ਆ ਗਈ ਜੀ। ਆ ਸਾਰਾ ਪੁਰਾਣਾ ਸਮਾਨ ਆ ਜੀ। ਆ ਆ ਗਈ ਮਧਾਣੀ, ਚਾਟੀ, ਆ ਪੀੜ੍ਹੀ ਆ ਗਈ ਜੀ। ਆਹ ਨਲਕਾ ਆ ਗਿਆ ਜੀ। ਤੁਹਾਨੂੰ ਇਹਨਾਂ ਦੇ ਓਨਰ ਨਾਲ ਵੀ ਮਿਲਾਵਾਂਗੇ।
ਹੋ ਰਹੀ ਹੈ, ਉਹਨਾਂ ਦਾ ਸਟਾਫ ਜਿਹੜਾ ਰਜਿਸਟ੍ਰੇਸ਼ਨ ਕਰ ਰਿਹਾ ਹੈਗਾ। ਕਈ ਵਾਰੀ ਆਪਾਂ ਨੂੰ ਲੱਗਦਾ ਹੈ ਕਿ ਇਹ ਚੋਕ ਸ਼ਾਇਦ ਐਡਵਰਟਾਈਜ਼ਮੈਂਟ
ਹਾਂਜੀ ਬਾਈ ਹਰਮੀਤ, ਕੀ ਹਾਲ ਚਾਲ ਆ ਜੀ?
ਬਿਲਕੁਲ ਵਧੀਆ ਜੀ, ਠੀਕ ਠਾਕ ਆ।
ਹੋਰ?
ਬਿਲਕੁਲ ਵਧੀਆ ਜੀ।
ਆਪਣਾ ਅਹ, ਪਿੰਡ ਦੱਸਣਾ ਜੀ।
ਪਿੰਡ ਦੂਹੇਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਜੀ।
ਅੱਛਾ ਜੀ, ਤੁਹਾਨੂੰ ਪੁਰਾਤਨ ਚੀਜ਼ਾਂ ਦਾ ਕਦੋਂ ਤੇ ਕਿਵੇਂ ਸ਼ੌਂਕ ਲੱਗਿਆ ਜੀ?
ਇਹ ਸਾਨੂੰ ਹੋ ਗਏ ਹੋਣੇ ਵੀ ਵੀਹ ਤੋਂ ਪੱਚੀ ਸਾਲ ਜੀ।
ਅੱਛਾ ਜੀ।
ਇਹ ਸ਼ੌਂਕ ਨੂੰ।
ਅੱਛਾ ਜੀ।
ਕੁਛ ਆਪਣੇ ਪਹਿਲਾਂ ਘਰ ਦੇ ਵਿੱਚ ਸਮਾਨ ਸੀ ਤੇ ਕੁਛ ਆਪਾਂ ਇਕੱਠਾ ਕੀਤਾ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਇਹ ਕਿੰਨੀਆਂ ਕੁ ਆਈਟਮਾਂ ਜੀ ਤੁਹਾਡੇ ਕੋਲ ਜਿਹੜੀਆਂ ਪੁਰਾਤਨ ਸਾਂਭ ਕੇ ਰੱਖੀਆਂ ਹੋਈਆਂ?
ਆਪਣੇ ਕੋਲੇ ਵੈਸੇ ਤਾਂ ਤਿੰਨ ਹਜ਼ਾਰ ਆਈਟਮ ਆ।
ਅੱਛਾ ਜੀ।
ਕੁਛ ਘਰੇ ਪਈਆਂ।
ਅੱਛਾ ਜੀ।
ਥੋੜੀਆਂ ਬਹੁਤੀਆਂ ਆਪਾਂ ਇੱਥੇ ਲਾਈਆਂ ਹੋਈਆਂ ਜੀ।
ਅੱਛਾ, ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ, ਤੁਹਾਡੇ ਨਾਲ ਕੋਈ ਕੰਟੈਕਟ ਕਰਨਾ ਚਾਹੁੰਦਾ ਹੋਵੇ ਤਾਂ ਇਸ ਨੰਬਰ ਤੇ ਕਰ ਸਕੇ।
ਉਨਾਸੀ ਸੱਤ ਸੌ ਛੱਤੀ ਜੀ।
ਹਾਂਜੀ।
ਅਠਾਰਾਂ ਜ਼ੀਰੋ ਤਰਵੰਜਾ ਜੀ।
ਠੀਕ ਹੈ ਜੀ, ਇਹ ਤੁਹਾਡਾ ਮੋਬਾਈਲ ਨੰਬਰ ਹੈ।
ਹਾਂਜੀ।
ਹਾਂਜੀ ਦੋਸਤੋ, ਤੇ ਇਹਨਾਂ ਦਾ ਨਾਮ ਹੈ ਹਰਮੀਤ ਸਿੰਘ ਦੂਹੇਵਾਲਾ, ਸ੍ਰੀ ਮੁਕਤਸਰ ਸਾਹਿਬ। ਠੀਕ ਹੈ ਬਾਈ ਜੀ, ਓਕੇ, ਸਤਿ ਸ੍ਰੀ ਅਕਾਲ।